ਸਵਾਗਤ ਕਰਦੇ ਹਾਂ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ ਰਾਜਾ ਅਕਬਰ ਦੇ ਵਜ਼ੀਰ ਬੀਰਬਲ ਦੇ ਘਰ ਦੀ ਵੀਡੀਓ। ਕਿਸ ਤਰ੍ਹਾਂ ਦਾ ਬੀਰਬਲ ਦਾ ਘਰ, ਅੱਜ ਕੀ ਹਲਾਤ ਨੇ, ਤੁਹਾਡੇ ਨਾਲ ਆਪਾਂ ਪੂਰੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਉਹ ਬੀਰਬਲ ਦੇ ਘਰ ਦੇ ਵਿੱਚ ਲੈ ਕੇ ਆ ਗਿਆ ਵਾਂ। ਬੀਰਬਲ ਅਕਬਰ ਦੇ ਨੌ ਰਤਨਾਂ ਦੇ ਵਿੱਚੋਂ ਸੀ, ਉਹਦਾ ਬੀਰਬਲ ਦੇ ਘਰੇ ਲੈ ਕੇ ਆ ਗਿਆ। ਬੀਰਬਲ ਦਾ ਛੱਤਾ ਕਹਿੰਦੇ ਆ ਇਹਨੂੰ। ਆਹ ਦੇਖੋ, ਕਿਲੇ ਨੁਮਾ ਹਾਲਤ ਦੇ ਵਿੱਚ ਸੁਰੰਗਾਂ ਵੀ ਬਣੀਆਂ ਹੋਈਆਂ, ਗੁਫਾਵਾਂ ਵੀ ਬਣੀਆਂ ਹੋਈਆਂ, ਉਹ ਵੀ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ ਵਾਂ। ਆਜੋ, ਨਾਰਨੌਲ ਦੇ ਵਿੱਚ, ਹਰਿਆਣੇ ਦੇ ਵਿੱਚ। ਆਜੋ ਕੇਰਾਂ। ਦਰਸ਼ਕੋ, ਆਹ ਦੇਖੋ, ਤਹਿਖਾਨੇ ਦੇ ਵਿੱਚ ਚੱਲੇ ਹਾਂ। ਸਭ ਤੋਂ ਪਹਿਲਾਂ ਆਪਾਂ ਤਹਿਖਾਨੇ ਵਾਲੇ ਪਾਸੇ ਚੱਲਦੇ ਹਾਂ। ਇਹ ਨਾਰਨੌਲ ਦੇ ਵਿੱਚ ਆ, ਮਹਿੰਦਰਗੜ੍ਹ ਜ਼ਿਲ੍ਹੇ 'ਚ ਪੈਂਦਾ। ਆ ਰਿਹਾ ਜੀ ਸਹੀ ਵਿਊ? ਆ ਥੱਲੇ ਵਾਲੇ ਪਾਸੇ ਚੱਲੇ ਆ ਆਪਾਂ। ਕਿਹਾ ਜਾਂਦਾ ਵੀ ਸੁਰੰਗਾਂ ਇੱਕ ਐਸੀਆਂ ਜਾਂਦੀਆਂ ਸੀ ਜਿਹੜੀ ਇੱਕ ਜੈਪੁਰ ਨੂੰ ਤੇ ਇੱਕ ਦਿੱਲੀ ਨੂੰ ਵੀ ਜਾਂਦੀ ਸੀਗੀ, ਜਿੱਥੇ ਕਹਿੰਦੇ ਬਣੀ ਤਣੀ ਬਰਾਤ ਇੱਕ ਵਾਰੀ ਗਾਇਬ ਹੋ ਗਈ ਸੀ, ਮੁੜੀ ਨਹੀਂ ਸੀ। ਆਹ ਦੇਖੋ ਤਾਂ ਵਾਲਾ ਢਾਂਚਾ। ਆਜੋ ਕੇਰਾਂ ਥੱਲੇ ਨੂੰ, ਤੁਹਾਨੂੰ ਕਮਾਲ ਦੀ ਕਲਾਕਾਰੀ ਦਿਖਾਊਂਗਾ ਮੈਂ। ਇਸ ਵਾਰ ਬੀਰਬਲ ਦੇ ਘਰੇ ਆਏ ਹੋਏ ਆ। ਇਹ ਤੁਹਾਨੂੰ ਮੈਂ ਦੱਸ ਦਿਆਂ, ਪਾਣੀਪਤ ਦੀ ਦੂਜੀ ਲੜਾਈ ਤੋਂ ਬਾਅਦ ਜਿਹੜੀ 1556 'ਚ ਹੋਈ ਸੀ, ਇਹ ਅਲੀ ਕੁਲੀ ਖਾਨ ਨੂੰ ਏਰੀਆ ਦੇਤਾ ਸੀਗਾ। ਆਹ ਦੇਖੋ, ਆ ਰਿਹਾ ਜੀ ਸਹੀ ਵਿਊ? ਤੇ ਇੱਧਰਲੇ ਪਾਸੇ ਦਿਖਾ ਦਿਆਂ, ਆਹ ਤਾਂ ਝਰੋਖੇ ਹਵਾ ਆਉਣ ਨੂੰ ਰੱਖੇ ਹੋਏ ਸੀਗੇ। ਹਵਾ ਵਗੈਰਾ ਇੱਧਰੋਂ ਆਉਂਦੀ ਸੀ, ਇੱਥੋਂ ਦੀ ਵੀ ਹਵਾ ਆਉਂਦੀ ਸੀ। ਤੇ ਇੱਥੋਂ ਕੀ ਸੀ, ਬਾਹਰ ਫੁਹਾਰੇ ਲੱਗੇ ਹੋਏ, ਇੱਥੋਂ ਦੀ ਪਾਣੀ ਝਰ ਕੇ ਡਿੱਗਦਾ ਹੁੰਦਾ ਸੀ। ਗੋਪੀ ਵੀਰੇ, ਨੇੜੇ ਕਰਕੇ ਦਿਖਾ ਦਿਓ। ਆਹ ਦੇਖੋ, ਇੱਥੋਂ ਪਾਣੀ ਤਾਂ ਤੋਂ ਝਰ ਕੇ ਡਿੱਗਦਾ ਹੁੰਦਾ ਸੀਗਾ ਤੇ ਇਹਦੇ ਨਾਲ ਰਿਫਲੈਕਟ ਕਰਕੇ ਫਿਰ ਇਹਦੇ ਵਿੱਚ ਫੁਹਾਰਾ ਚੱਲਦਾ ਹੁੰਦਾ ਸੀ। ਤੇ ਛੱਤ ਵਾਲੀ ਨਿਗਾਹ ਪਵਾ ਦਿਓ ਵੀ ਛੱਤ ਕਿਆ ਹਿਸਾਬ ਕਿਤਾਬ ਦੀ ਆ। ਦੇਖੋ ਕੇਰਾਂ, ਹੈ ਕਿ ਨਾ ਕਮਾਲ। ਇੱਧਰਲੇ ਇਹ ਰਾਣੀਆਂ ਦੇ ਵਾਸਤੇ ਸੀਗਾ, ਗੁਪਤ ਕਮਰੇ ਰਾਣੀਆਂ ਦੇ ਵਾਸਤੇ। ਤੇ ਬੀਰਬਲ ਇੱਥੇ ਆ ਕੇ ਰਹਿੰਦਾ ਹੁੰਦਾ ਸੀ, ਇਸ ਕਰਕੇ ਬੀਰਬਲ ਦੇ ਛੱਤੇ ਤੌਰ ਤੇ ਮਸ਼ਹੂਰ ਹੋ ਗਿਆ। ਛੱਤੇ ਦਾ ਮਤਲਬ ਵੀ ਘਰ ਹੀ ਹੁੰਦਾ ਵਾ। ਆਹ ਦੇਖੋ ਕੇਰਾਂ ਕਿਸ ਹਿਸਾਬ ਦੀ ਕਲਾਕਾਰੀ ਆ ਰਹੀ ਸੀ ਵੀਰੇ, ਕਿਸ ਹਿਸਾਬ ਦੀ ਕਲਾਕਾਰੀ। ਇੱਧਰਲੇ ਪਾਸੇ ਦਿਖਾ ਦਿਓ, ਇਹ ਆਹ ਬੜੇ ਦਿਖਾ ਦਿਓ। ਇਹ ਸਟੋਰ ਰੂਮ ਹੀ ਹੈ ਇੱਕ ਕਿਸਮ ਦਾ, ਮਤਲਬ ਠੰਡੇ ਗਰਮ ਪਾਣੀ ਦਾ ਵੀ ਇੱਧਰ ਪ੍ਰਬੰਧ ਕਰਨ ਵਾਸਤੇ ਇੱਕ ਕਿਸਮ ਦਾ ਸਟੋਰ ਰੂਮ ਹੀ ਤੁਹਾਨੂੰ ਨਜ਼ਰ ਆਊਗਾ। ਤੇ ਆਹ ਦੇਖੋ ਲੈ, ਛੱਤਾਂ ਪੂਰੀਆਂ ਘੈਂਟ। ਤੇ ਇੱਥੇ ਮਤਲਬ ਪਰਸਨਲ ਕਮਰਾ ਸੀਗਾ ਜੋ ਬੀਰਬਲ ਅਕਬਰ ਦੇ ਨੌ ਰਤਨਾਂ ਚੋਂ ਸੀ। ਵੱਡੀ ਗੱਲ ਸੀ, ਸਮਝ ਲਓ ਕਿ ਜਿਵੇਂ ਕੋਈ ਹੁਣ ਭਾਰਤ ਸਰਕਾਰ ਕਿਸੇ ਨੂੰ ਪਦਮ ਸ਼੍ਰੀ ਦੇ ਦੇ, ਭਾਰਤ ਰਤਨ ਦੇ ਦੇ, ਉਸ ਹਿਸਾਬ ਦਾ ਖਿਤਾਬ ਉਹ ਰੱਖਦਾ ਸੀਗਾ। ਤੇ ਬੀਰਬਲ ਦੇ ਸਿਆਣੇ ਬਾਦਸ਼ਾਹ, ਮਤਲਬ ਅਹਿਲਕਾਰਾਂ ਦੇ ਵਿੱਚੋਂ, ਸਲਾਹਕਾਰਾਂ ਦੇ ਵਿੱਚੋਂ ਗਿਣਦਾ ਸੀ। ਆਜੋ ਤਾਂ ਵਾਲੇ ਪਾਸੇ ਚੱਲ ਗਏ। ਸਾਰਾ ਪੱਥਰ ਹੀ ਪੱਥਰ ਲੱਗਿਆ ਹੋਇਆ ਤੁਹਾਨੂੰ ਨਜ਼ਰ ਆਊਗਾ। ਹੋਰ ਵੀ ਤੁਹਾਨੂੰ ਮੈਂ ਇਤਿਹਾਸ ਦੱਸਦਾ ਇਹਦਾ। ਆਹ ਚੱਕੋ, ਆਹ ਛੱਤ ਦਿਖਾਇਓ ਕਿਸ ਹਿਸਾਬ ਕਿਤਾਬ ਦੀ ਆ। ਖੰਡਰ ਅਵਸਥਾ ਦੇ ਵਿੱਚ ਆ ਰਿਹਾ ਸੀ ਵੀਰੋ, ਖੰਡਰ ਅਵਸਥਾ ਦੇ ਵਿੱਚ ਆ। ਆਜੋ ਕੇਰਾਂ ਤੁਰਿਓ, ਬਾਹਰ ਚੱਲ ਗਏ ਹੁਣ ਆਪਾਂ। ਆਜੋ।
ਇੱਥੇ ਤਾਂ ਦੱਸਿਆ ਜਾਂਦਾ ਵੀ ਸੁਰੰਗ ਵੀ ਐਸੀ ਬਣੀ ਹੋਈ ਆ ਵੀ ਇੱਕ ਵਾਰੀ ਕਹਿੰਦੇ ਬਰਾਤ ਆ ਚੱਲੀ ਸੀ ਕਿਸੇ ਪਾਸੇ ਨੂੰ, ਤੋਂ ਬਰਾਤ ਲੰਘਦੀ ਹੋਈ ਕਹਿੰਦੇ ਵਿੱਚ ਹੀ ਗੁੰਮ ਹੀ ਹੋ ਗਈ, ਪਤਾ ਹੀ ਨਹੀਂ ਲੱਗਿਆ ਵੀ ਮੁੜਿਆ ਹੀ ਨਹੀਂ ਗਾ। ਉਦੋਂ ਬਾਅਦ 'ਚ ਕਹਿੰਦੇ ਬੰਦ ਕਰਤੀ। ਅਤੇ ਮਤਲਬ ਇਹਦੀ ਗੱਲ 'ਚ ਕਿੰਨੀ ਸੱਚਾਈ ਆ, ਇਹ ਇੱਕ ਜਾਂਚ ਦਾ ਵਿਸ਼ਾ ਵਾ। ਪਰ ਦੱਸਿਆ ਜਾਂਦਾ ਜੋ ਲੋਕਾਂ ਦੀ ਜ਼ੁਬਾਨ 'ਤੇ ਗੱਲ ਚੜ੍ਹੀ ਹੋਈ ਆ ਵੀ ਬਣੀ ਤਣੀ ਬਰਾਤ ਹੀ ਗੁੰਮ ਹੋ ਗਈ ਸੀਗੀ, ਵਿੱਚ ਹੀ ਘੋੜੇ ਬਾਜਿਆਂ ਬੂਜਿਆਂ ਵਾਲੇ ਸਾਰੇ ਵਿੱਚ ਹੀ ਖੱਪ ਗਏ ਸੀਗੇ। ਬੜੀ ਕੋਸ਼ਿਸ਼ ਕੀਤੀ ਬਾਅਦ 'ਚ ਲੱਭਣ ਦੀ, ਕਹਿੰਦੇ ਲੱਭਿਆ ਹੀ ਨਹੀਂ ਬੰਦਾ। ਇਹ ਮਤਲਬ ਇੱਥੋਂ ਦੇ ਆਮ ਲੋਕਾਂ ਦੀ ਚਰਚਾ ਜੋ ਜ਼ੁਬਾਨ 'ਤੇ ਆਮ ਤੌਰ 'ਤੇ ਸੁਣੀ ਜਾਂਦੀ ਆ। ਦਰਸ਼ਕੋ, ਜਿਹੜਾ ਬੀਰਬਲ ਸੀ ਨਾ, ਇਹਦਾ ਜਨਮ ਹੋਇਆ ਸੀਗਾ ਮੱਧ ਪ੍ਰਦੇਸ਼ ਦੇ ਵਿੱਚ, ਪਾਨ ਵੇਚਣ ਦਾ ਕੰਮ ਕਰਦਾ ਹੁੰਦਾ ਸੀਗਾ। ਤਾਂ ਇਹ ਹੌਲੀ ਹੌਲੀ ਇਹ ਕਰਕੇ ਇਹ ਅਕਬਰ ਦੀ ਨਿਗਾਹ 'ਚ ਪੈ ਗਿਆ, ਤਾਂ ਉਹ ਫਿਰ ਸਿਆਣਪ ਦੇਖ ਕੇ ਉਹਨੂੰ ਆਪਦੇ ਕੋਲੇ ਲੈ ਗਿਆ ਸੀ। ਤੇ ਇਹਦੇ ਸਿੱਖਾਂ ਦੇ ਨਾਲ ਵੀ ਮਤਲਬ ਬਾਹਲੇ ਵਧੀਆ ਸੰਬੰਧ ਨਹੀਂ ਸੀ ਰਹੇ, ਫਿਰ ਤਾਂ ਕਰਕੇ ਦਿਖਾਈ ਚੱਲਿਓ, ਸਿੱਖਾਂ ਦੇ ਨਾਲ ਵੀ ਬਾਹਲੇ ਵਧੀਆ ਸੰਬੰਧ ਨਹੀਂ ਸੀ, ਕਿਉਂਕਿ ਇੱਕ ਇੱਕ ਵਾਰੀ ਦੱਸਿਆ ਤੇ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਇਹਨੇ ਖੱਤਰੀਆਂ ਦੇ ਉੱਤੇ, ਕਹਿ ਸਕਦੇ ਵਪਾਰੀਆਂ ਦੇ ਉੱਤੇ ਇੱਕ ਟੈਕਸ ਲਾਤਾ ਸੀ ਵੀ ਹੁਣ ਮੈਂ ਟੈਕਸ ਵਸੂਲਿਆ ਕਰੂੰਗਾ। ਤਾਂ ਜਿਹੜੇ ਖੱਤਰੀ ਸੀ ਭਾਈਚਾਰਾ ਆਪਣਾ ਵਪਾਰੀ ਵਰਗ ਸੀ, ਗੁਰੂ ਸਾਹਿਬ ਕੋਲ ਆਇਆ ਵੀ ਆਹ ਗੱਲ ਹੋ ਗਈ। ਤਾਂ ਗੁਰੂ ਸਾਹਿਬ ਕਹਿੰਦੇ ਵੀ ਇਹਨੇ ਅਫਗਾਨਿਸਤਾਨ ਦੀ ਜੰਗ ਵਾਲੇ ਪਾਸੇ ਜਾਣਾ ਤੇ ਹੋ ਸਕਦਾ ਮੁੜ ਕੇ ਹੀ ਨਾ ਆਵੇ। ਤਾਂ ਸੱਚੀ ਉੱਧਰੋਂ ਮੁੜਿਆ ਹੀ ਨਹੀਂ ਸੀ ਬੀਰਬਲ, ਉੱਧਰ ਹੀ ਪੂਰਾ ਹੋ ਗਿਆ ਸੀਗਾ। ਬੀਰਬਲ ਦੀ ਖਾਸੀਅਤ ਇਹ ਸੀ, ਜਦੋਂ ਇੱਕ ਵਾਰੀ ਕਿਹਾ ਜਾਂਦਾ ਵੀ ਪਾਨ ਬਣਾਓ, ਇੱਕ ਤਾਂ ਹੁੰਦਾ ਨਾ ਪਾਨ ਮਸਾਲਾ ਬਣਾਉਣ ਵਾਲੇ, ਉਹ ਅਕਬਰ ਦਾ ਸੀਗਾ ਦਰਬਾਰੀ, ਉਹ ਤੋਂ ਪਾਨ 'ਚ ਨਾ ਮਸਾਲਾ ਵੱਧ ਲੱਗਾ, ਕਲੀ ਵੱਧ ਪੈ ਗਈ, ਉਹ ਅਕਬਰ ਦਾ ਕਿਤੇ ਜੀਭ ਸੜ ਗਈ। ਤੇ ਜਿਹਦੇ ਕਰਕੇ ਦੱਸਿਆ ਜਾਂਦਾ ਵੀ ਫਿਰ ਕਹਿੰਦਾ ਵੀ ਅਕਬਰ ਬਾਦਸ਼ਾਹ ਨੇ ਆਖਿਆ ਉਹਨੂੰ ਵੀ, ਉਸੇ ਬੰਦੇ ਨੂੰ, ਜਾ ਤੂੰ 1.5 ਕਿਲੋ ਕਲੀ ਲੈ ਕੇ ਆ। ਉਹ ਬੀਰਬਲ ਕੋਲ ਆਇਆ ਵੀ 1.5 ਕਿਲੋ ਕਲੀ ਮੰਗਾਈ ਆ। ਤਾਂ ਬੀਰਬਲ ਨੇ ਆਖਿਆ ਵੀ ਤੇਰਾ ਮੂੰਹ ਤੈਨੂੰ ਹੀ ਖਵਾਊਗਾ ਉਹ ਚੂਨਾ, 1.5 ਕਿਲੋ, ਡੇਢ ਦਾ 1.5 ਕਿਲੋ। ਇਸ ਕਰਕੇ ਫਿਰ ਤੂੰ ਐਂ ਕਰ ਵੀ ਪਹਿਲਾਂ ਘਿਓ ਪੀ ਕੇ ਜਾਈਂ ਜਿੰਨਾ ਪੀ ਸਕਾਂ। ਤੇ ਉਹ ਫਿਰ ਘਿਓ ਪੀ ਕੇ ਗਿਆ, ਤਾਂ ਉਹਨੂੰ ਫਿਰ ਕਲੀ ਉਹ ਖਵਾਈ ਗਈ ਜਦੋਂ ਦਰਬਾਰ ਦੇ ਵਿੱਚ। ਜਦੋਂ ਕਲੀ ਖਵਾਈ ਗਈ ਤਾਂ ਫਿਰ ਕੀ ਹੋਇਆ ਸੀਗਾ ਕਿ ਉਹ ਬਚ ਗਿਆ। ਅਕਬਰ ਨੂੰ ਲੱਗਦਾ ਸੀ ਇਹ ਮਰ ਜੂ। ਫਿਰ ਉਹਨੂੰ ਪੁੱਛਿਆ ਵੀ ਤੈਨੂੰ ਇਹ ਰਾਇ ਕਿਹਨੇ ਦਿੱਤੀ ਵੀ ਘਿਓ ਵਾਲੀ, ਤੂੰ ਬਚ ਕਿਵੇਂ ਗਿਆ? ਫਿਰ ਉਹਨੇ ਦੱਸਿਆ ਵੀ ਇਦਾਂ ਕਰਕੇ ਪਾਨ ਬਣਾਉਣ ਵਾਲਾ ਇੱਕ ਆਪਣਾ ਬੀਰਬਲ, ਉਹਨੇ ਦੱਸਿਆ ਸੀ ਮੈਨੂੰ। ਤਾਂ ਫਿਰ ਉੱਥੋਂ ਕਰਕੇ ਫਿਰ ਉਹ ਦਰਬਾਰ ਦੇ ਵਿੱਚ ਬੁਲਾਇਆ ਗਿਆ, ਤਾਂ ਫਿਰ ਇਸ ਕਰਕੇ ਬੀਰਬਲ ਅਕਬਰ ਦੇ ਦਰਬਾਰ 'ਚ ਹੀ ਪੱਕਾ ਹੋ ਗਿਆ ਸੀਗਾ। ਇਹ ਖਾਸ ਗੱਲਬਾਤ ਸੀ ਇੱਥੋਂ ਦੀ। ਦਰਸ਼ਕੋ, ਦੇਖੋ ਵੀ ਬੀਰਬਲ ਦੇ ਘਰ ਦੀ ਅਵਸਥਾ ਤਾਂ ਤੁਹਾਨੂੰ ਦਿਸ ਹੀ ਰਹੀ ਹੋਊਗੀ ਵੀ ਛੱਤਾਂ ਡਿੱਗ ਚੁੱਕੀਆਂ ਨੇ, ਕਿਉਂਕਿ ਸਮਾਂ ਵੀ ਬਹੁਤ ਹੋ ਗਿਆ ਹੈ ਨਾ। ਇਤਿਹਾਸ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ, ਕਿੰਨੀ ਬਦਲਾਅ ਹੋਏ, ਕਿੰਨੇ ਹਾਲਾਤ ਬਦਲੇ। ਆਹ ਦੇਖ ਸਕਦੇ ਹੋ ਘਰ ਵੀ ਕਿਸੇ ਸਮੇਂ ਕਿੰਨੀ ਚੜ੍ਹਤ ਹੋ ਗਈ, ਵੱਡੇ ਤੋਂ ਵੱਡੇ ਦੁਨੀਆ ਦੇ ਇਹ ਕਹਿ ਸਕਦੇ ਹਾਂ ਕਿ ਰਾਜੇ ਮਹਾਰਾਜੇ ਵੀ ਘਰੇ ਰੋਟੀ ਪਾਣੀ ਛਕਣ ਕਦੇ ਨਾ ਕਦੇ ਤਾਂ ਆਉਂਦੇ ਹੀ ਹੋਣਗੇ। ਅਤੇ ਮੈਨੂੰ ਆਪਾਂ ਨੂੰ ਇਹ ਮਾਣ ਵਾਲੀ ਗੱਲ ਆ ਕਿ ਤੁਹਾਡੀ ਮੁਹੱਬਤ ਸਦਕਾ ਇਹ ਪੰਜਾਬੀ ਦਾ ਪਹਿਲਾ ਚੈਨਲ ਆ ਜਿਹੜਾ ਤੁਹਾਨੂੰ ਬੀਰਬਲ ਦਾ ਘਰ ਦਿਖਾ ਰਿਹਾ। ਇਹ ਸਾਰਾ ਪੱਥਰਾਂ ਦਾ ਹੀ ਬਣਿਆ ਹੋਇਆ ਵਾ, ਜਿੰਨਾ ਵੀ ਤੁਸੀਂ ਇਸ ਵਕਤ ਵੇਖ ਰਹੇ ਹੋ। ਦਰਸ਼ਕੋ, ਆਹ ਵੀ ਅੰਦਰਲੇ ਪਾਸੋਂ ਇਹਦੇ ਤਹਿਖਾਨੇ ਵਾਲਾ ਹਿਸਾਬ ਕਿਤਾਬ ਹੀ ਆ, ਕੈਸਾ ਹਿਸਾਬ ਕਿਤਾਬ ਦੀ ਇਮਾਰਤ ਤੁਹਾਨੂੰ ਨਜ਼ਰ ਆਊਗੀ। ਦੇਖੋ ਨਾ, ਹੈ ਕਿ ਨਾ ਕਮਾਲ ਗੱਲਬਾਤ। ਇਹ ਪਾਣੀਪਤ ਦੀ ਲੜਾਈ ਤੋਂ ਬਾਅਦ ਅਕਬਰ ਦੇ ਅੰਡਰ ਏਰੀਆ ਆ ਗਿਆ ਸੀਗਾ। ਸੋ ਇਹ ਬੀਰਬਲ ਦਾ ਘਰ ਸੀ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।
ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।